ਸਾਹਿਬ ਜੀ ਬੰਦੀ ਸਿੰਘਾਂ ਦੇ ਪਰਿਵਾਰਾਂ ਦਾ ਹੌਸਲਾ ਵਧਾਉਣਾ ਸਾਰੇ ਸਜੇ ਰਹੋ ਇਸ ਤੋਂ ਇਲਾਵਾ ਜਿੰਨੇ ਵੀ ਸਟੇਜ ਤੇ ਸਿੰਘ ਬਰਾਜਮਾਨ ਨੇ ਉਹ ਵੀ ਕਿਰਪਾ ਕਰਕੇ ਬੈਠ ਜਾਓ ਪ੍ਰੈਸ ਵਾਲੇ ਵੀਰ ਧਿਆਨ ਦੇਣ ਪਹਿਲਾਂ ਤੁਹਾਡੇ ਧਿਆਨ ਵਿੱਚ ਮਤੇ ਲਿਆਂਦੇ ਜਾਣਗੇ ਜੋ ਮਤੇ ਸਟੇਜ ਤੇ ਪੰਥ ਵਿੱਚੋਂ ਸੰਗਤਾਂ ਨੇ ਸਾਡੇ ਪਾਸ ਪਹੁੰਚਾਏ ਨੇ ਉਹਨਾਂ ਨੂੰ ਛੋਟ ਕਰਕੇ ਕਲਮ ਬੰਦ ਕੀਤਾ ਗਿਆ ਸੋ ਪ੍ਰੈਸ ਬਾਰੇ ਵੀਰ ਖਾਸ ਕਰਕੇ ਧਿਆਨ ਦੇਣ ਜੀ ਮਤਾ ਨੰਬਰ 1 ਅੱਜ ਦੇ ਇਸ ਪੰਥਕ ਇਕੱਠ ਵਿੱਚ ਮਤਾ ਪਾਸ ਕੀਤਾ ਜਾਂਦਾ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਸੁਜਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘਾਂ ਦੀ ਰਿਹਾਈ ਲਈ ਮੌਕਾ ਪ੍ਰਸਤ ਹਮ ਖਿਆਲੀ ਸੰਸਾਰ ਭਰ ਦੀਆਂ ਰਿਹਾਈ ਲਈ ਕੌਮ ਪ੍ਰਸਤ ਹਮ ਖਿਆਲੀ ਸੰਸਾਰ ਭਰ ਦੀਆਂ ਧਾਰਮਿਕ ਤੇ ਰਾਜਨੀਤਿਕ ਧਿਰਾਂ ਨੂੰ ਨਾਲ ਲੈ ਕੇ ਸੰਸਾਰ ਪੰਦਰ ਤੇ ਸੰਘਰਸ਼ ਤੇਜ ਕੀਤਾ ਜਾਵੇਗਾ ਜੀ ਬੋਲੇ ਸੋਨਹਿਰੀ ਕਾਲਾ ਮਤਾ ਨੰਬਰ 2 ਅੱਜ ਦਾ ਇਹ ਪੰਥਕ ਇਕੱਠ ਮੈਂਬਰ ਪਾਰਲੀਮੈਂਟ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਤੇ ਲਗਾਈ ਗਈ ਤੀਜੀ ਵਾਰ ਐਨਐਸਏ ਦੀ ਸਖਤ ਸ਼ਬਦਾਂ ਦੇ ਵਿੱਚ ਨਖੇਦੀ ਕਰਦਾ ਹੈ ਅਤੇ ਇਸ ਨੂੰ ਤੁਰੰਤ ਰੱਦ ਕਰਨ ਦੀ ਮੰਗ ਕਰਦਾ ਹੈ ਬੋਲੇ ਸੋ ਸ੍ਰੀ ਮਤਾ ਨੰਬਰ 3 ਅੱਜ ਦੇ ਇਸ ਪੰਥਕ ਕਾਟ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਮਤਾ ਪਾਸ ਕੀਤਾ ਜਾਂਦਾ ਹੈ ਕਿ ਭਾਈ ਅਮਰਤਪਾਲ ਸਿੰਘ ਖਾਲਸਾ ਜੀ ਦੇ ਐਮਪੀ ਫੰਡ ਵਿੱਚੋਂ ਸਭ ਤੋਂ ਪਹਿਲਾ ਕਾਰਜ ਭਾਈ ਸਾਹਿਬ ਵੱਲੋਂ ਰੰਬੇ ਨਸ਼ਾ ਵਿਰੋਧੀ ਕਾਰਜ ਲਈ ਇੱਕ ਆਨੰਦਪੁਰ ਸਾਹਿਬ ਵਾਪਸੀ ਨਸ਼ਾ ਛਡਾਊ ਕੇਂਦਰ ਬਣਾਇਆ ਜਾਏਗਾ ਜਿਸ ਦਾ ਨਾਮ ਹੋਏਗਾ आनंदपुर साब वापसी नशा छुडाऊ केंद्र माता नंबर माता नंबर 4 ਅੱਜ ਦੇ ਇਸ ਪੰਥਕ ਇਕੱਠ ਵਿੱਚ ਪੰਜਾਬ ਸਰਕਾਰ ਦੁਆਰਾ ਲੈਂਡ ਪੂਲਿੰਗ ਪਾਲਸੀ 2025 ਦੀ ਸਖਤ ਸ਼ਬਦਾਂ ਵਿੱਚ ਨਖੇਦੀ ਕਰਦਾ ਹੈ ਕਿਸਾਨਾਂ ਅਤੇ ਮਜ਼ਦੂਰਾਂ ਦੇ ਹਜਾਰੇ ਨੂੰ ਮੁੱਖ ਰੱਖਦੇ ਹੋਏ ਇਸ ਨੂੰ ਤੁਰੰਤ ਰੱਦ ਕਰਨ ਦੀ ਮੰਗ ਕਰਦਾ ਹੈ ਮਤਾ ਨੰਬਰ 5 ਜੋ ਬਹੁਤ ਹੀ ਵੱਡਾ ਪ੍ਰੋਗਰਾਮ ਦਿੱਤਾ ਜਾ ਰਿਹਾ ਅਕਾਲੀ ਦਲ ਵਾਰਿਸ ਪੰਜਾਬ ਵੱਲੋਂ ਭਾਈ ਅਮਰਤਪਾਲ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਇਸ ਦੇ ਵਿੱਚ ਉਸੇ ਮਾਈ ਭਾਈ ਨੇ ਹੱਥ ਖੜਾ ਕਰਕੇ ਜਕਾਰਾ ਲਾਉਣਾ ਜਿਸ ਨੇ ਇਸ ਮਤੇ ਦੇ ਵਿੱਚ ਜਾਂ ਇਸ ਮਤੇ ਨੂੰ 21 ਸਤੰਬਰ ਨੂੰ ਇੰਪਲੀਮੈਂਟ ਕੀਤਾ ਜਾਣਾ ਵਾ ਤੇ ਉਹਦੇ ਵਿੱਚ ਤੁਸੀਂ ਉਹਦੇ ਵਿੱਚ ਆਪਣੀ ਜਿਹੜੀ ਹਾਜ਼ਰੀ ਆ ਉਹ ਜ਼ਰੂਰ ਦਰਜ ਕਰਾਉਣੀ ਆ ਉਹ ਮਤਾ ਖੀਰ ਦੇ ਉੱਤੇ 6 ਨੰਬਰ ਪਤਾ ਪੜ੍ਹ ਕੇ ਸੁਨਾਇਆ ਜਾਏਗਾ ਗੰਭੀਰ ਹੋ ਕੇ ਆਪਣੇ ਤਨੋਂ ਮਨੋਂ ਤੁਸੀਂ ਉਹਦੇ ਵਿੱਚ ਹਾਜ਼ਰੀ ਲਵਾ ਕੇ ਤੇ ਸਾਥ ਵੀ ਦੇਣਾ ਇਸ ਤੋਂ ਪਹਿਲਾਂ ਮਤਾ ਨੰਬਰ 5 ਅੱਜ ਦਾ ਇਹ ਕ ਪੰਥਕ ਇਕੱਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤ ਸ੍ਰੀ ਹਜੂਰ ਸਾਹਿਬ ਬੋਰਡ ਅਤੇ ਤਖਤ ਸ੍ਰੀ ਪਟਨਾ ਸਾਹਿਬ ਬੋਰਡ ਤੇ ਦੇਸ਼ ਵਿਦੇਸ਼ ਦੀਆਂ ਸਿੱਖ ਸੰਸਥਾਵਾਂ ਨੂੰ ਅਪੀਲ ਕਰਦਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸਮਰਪਿਤ ਕਰਵਾਏ ਜਾ ਰਹੇ ਸਮਾਗਮਾਂ ਵਿੱਚ ਭਾਰਤ ਦੇ ਰਾਸ਼ਟਰਪਤੀ ਭਾਰਤ ਦੇ ਪ੍ਰਧਾਨ ਮੰਤਰੀ ਭਾਜਪਾ ਪ੍ਰਧਾਨ ਅਤੇ ਹੋਰ ਕੇਂਦਰੀ ਮੰਤਰੀਆਂ ਨੂੰ ਇਸ ਦਾ ਹਿੱਸਾ ਨਾ ਬਣਾਇਆ ਜਾਵੇ ਕਿਉਂਕਿ ਇਹਨਾਂ ਅਕਿਰਤਕਾਂ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ 550 ਸਾਲਾਂ ਪ੍ਰਕਾਸ਼ ਦਿਹਾੜੇ ਉੱਪਰ ਸੁਲਤਾਨਪੁਰ ਲੋਧੀ ਵਿਖੇ ਬੰਦੀ ਸਿੰਘਾਂ ਦੀ ਰਿਹਾਈ ਲਈ ਨੋਟੀਫਿਕੇਸ਼ਨ ਜਾਰੀ ਕਰਕੇ ਸਮੁੱਚੇ ਬੰਦੀ ਸਿੰਘਾਂ ਨੂੰ ਰਹਾਆ ਕਰਨ ਦਾ ਵਾਅਦਾ ਕੀਤਾ ਸੀ ਜੋ ਕਿ ਬਾਅਦ ਵਿੱਚ ਮੁਨਕਰ ਹੋ ਗਏ ਨੇ ਬਾਰੇ ਸੋਨ ਹੈ ਸ੍ਰੀ ਅਕਾਲ ਮਤਾ ਨੰਬਰ 6 ਜੋ ਆਪਾਂ ਸਮੁੱਚੀ ਕੌਮ ਨੂੰ ਤੇ ਪੰਜਾਬ ਦੇ ਹਰ ਬਸੰਦੇ ਨੂੰ ਇਹ ਪ੍ਰੋਗਰਾਮ ਦੇਣ ਜਾ ਰਹੇ ਹਾਂ ਇਸ ਪ੍ਰੋਗਰਾਮ ਦਾ ਤੁਸੀਂ ਦਿਲੋਂ ਸਤਕਾਰ ਕਰਨਾ ਤੇ ਸਾਥ ਦੇਣਾ ਤੇ ਆਪ ਤੇ ਆਪਣੇ ਰਿਸ਼ਤੇਦਾਰਾਂ ਨੂੰ ਆਪਣੇ ਪਿੰਡਾਂ ਸ਼ਹਿਰਾਂ ਵਾਲਿਆਂ ਨੂੰ ਪ੍ਰੇਰ ਕੇ ਇਸ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰਾਉਣੀ ਆ ਇਹ ਮਤਾ ਨੰਬਰ 6 ਤੇ ਸਭ ਤੋਂ ਅਹਿਮ ਮਤਾ ਅੱਜ ਦਾ ਇਹ ਪੰਥਕ ਕੱਠ ਪਿਛਲੇ 14 ਸਾਲਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਾ ਕਰਵਾਉਣ ਦੀ ਸਖਤ ਸ਼ਬਦਾਂ ਵਿੱਚ ਨਖੇਦੀ ਕਰਦਾ ਹੈ ਚੋਣਾਂ ਤੁਰੰਤ ਕਰਾਉਣ ਦੀ ਮੰਗ ਕਰਦਾ ਹੈ ਅੱਜ ਦਾ ਇਹ ਪੰਥਕ ਕਾਠ ਉਪਰੋਕਤ ਦਰਸਾਏ ಮತਿਆਂ ਦੀ ਪੂਰਤੀ ਲਈ ਧਾਰਮਿਕ ਜਥੇਬੰਦੀਆਂ ਸਿੱਖ ਸੰਗਤਾਂ ਪੰਜਾਬ ਅਤੇ ਪ੍ਰਾਪੰਜਾਬ ਪ੍ਰਸਤ ਲੋਕਾਂ ਨੂੰ ਨਾਲ ਲੈ ਕੇ ਪਹਿਲੇ ਪੜਾਅ ਤਹਿਤ ਮਿਤੀ 21 9 21 ਸਤੰਬਰ 2025 ਤੋਂ ਸ੍ਰੀ ਅਕਾਲ ਤਖਤ ਸਹਿਬ ਤੋਂ ਸੰਗਤ ਰੂਪ ਵਿੱਚ ਅਰਦਾਸ ਕਰਕੇ ਤਖਤ ਸ੍ਰੀ ਦਮਦਮਾ ਸਾਹਿਬ ਤੱਕ ਤਖਤ ਸ੍ਰੀ ਜਿਮਦਰ ਸਾਹਿਬ ਤੱਕ ਪਹਿਲੇ ਪੜਾਅ ਦੇ ਵਿੱਚ ਪੰਥ ਬਚਾਓ ਪੰਜਾਬ ਬਚਾਓ ਪੰਥ ਬਚਾਓ ਪੰਜਾਬ ਬਚਾਓ ਜੇਤਨਾ ਮਾਰਚ ਸ਼ੁਰੂ ਕਰਕੇ ਹਰ ਜ਼ਿਲ੍ਹੇ ਦੀਆਂ ਹਰ ਕਸਬੇ ਦੀਆਂ ਸੰਗਤਾਂ ਵਿੱਚ ਅਪੜਾਵਾਂ ਦੀਨ ਜਾਵੇਗਾ ਪੰਥ ਅਤੇ ਪੰਜਾਬੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਇਸ ਚੇਤਨਾ ਵਿੱਚ ਸ਼ਾਮਲ ਹੋ ਚੇਤਨਾ ਮਾਰਚ ਵਿੱਚ ਸ਼ਾਮਲ ਹੋ ਕੇ ਪੰਥ ਅਤੇ ਪੰਜਾਬ ਨੂੰ ਬਚਾਉਣ ਦੇ ਵਿੱਚ ਹੰਬੜਾ ਮਾਰਿਆ ਜਾਵੇ ਜੀ ਬੋਲੇ ਈਸ਼ੋ ਨਿਹਾਲ ਸਤਿ ਸ੍ਰੀ ਅਕਾਲ ਇਸ ਪ੍ਰੋਗਰਾਮ ਦੇ ਨਾਂ ਤੇ ਸਟੇਜ ਤੇ ਸੱਜੇ ਹੋਏ ਸਿੰਘ ਪੰਜ ਜਕਾਰੇ ਛੱਡਣਗੇ ਜੋ ਆਪਾਂ 21 ਸਤੰਬਰ 2025 ਤੋਂ ਤੱਕ ਸ੍ਰੀ ਦਮਦਮਾ ਸਾਹਿਬ ਤੋਂ ਸ਼ੁਰੂ ਕਰ ਰਹੇ ਹਾਂ ਪੰਜਾਂ ਜਕਾਰਿਆਂ ਦਾ ਜਵਾਬ ਗੱਜ ਵੱਜ ਕੇ ਦੇਣਾ ਜੀ ਉਸਪ੍ਰੰਤ ਬੰਦੀ ਸਿੰਘਾਂ ਦੇ ਪਰਿਵਾਰ ਇੱਥੇ ਆਏ ਨੇ ਜਿੰਨਾ ਪਰਿਵਾਰਾਂ ਨੇ 33 ਸਾਲ ਨਿਫਾਸ ਇਨਸਾਫ ਵਾਸਤੇ ਲੜਾਈ ਲੜੀ ਆ ਉਹ ਵੀ ਆਏ ਨੇ ਆਪਾਂ ਉਹਨਾਂ ਦਾ ਵੀ ਸਨਮਾਨ ਕਰਨਾ ਸੋ ਪੰਜ ਸ਼ਿਕਾਰੇ ਛੱਡੇ ਜਾਣ ਜੀ ਮਾਤਾ ਜੀ ਬੋਲ ਦੇਣਗੇ ਮਾਤਾ ਜੀ ਲਾਤਾ ਸਤਨਾਮ ਕੌਰ ਜੀ ਪਟਿਆਲੇ ਤੋਂ ਪ੍ਰੋਫੈਸਰ ਸਾਹਿਬ ਪੰਜ ਸ਼ਿਕਾਰੇ ਛੱਡਣਗੇ Sathriya Kadam Bule Sonia.